ਸਿੱਧ ਪੀਠ ਪ੍ਰਾਚੀਨ ਸ਼ਿਵ ਸ਼ਨੀ ਮੰਦਿਰ ਚੌਂਕ ਘੰਟਾਘਰ ਸ਼ਨੀ ਮਹਾਰਾਜ ਜੀ ਦੀ ਜਯੰਤੀ ਮਹੋਤਸਵ ਅਤੇ ਉਪਲਕਸ਼ ਦੇ ਵਿੱਚ ਤੇਈ ਮਈ ਨੂੰ ਭਵਯ ਸ਼ੋਭਾ ਯਾਤਰਾ ਕੱਢੀ ਜਾਵੇਗੀ। ਇਸ ਵਾਰ ਸ਼ੋਭਾ ਯਾਤਰਾ ਦੇ ਵਿੱਚ ਜਿੱਥੇ ਪ੍ਰਭੂ ਸਰੂਪਾਂ ਦੇ ਧਾਰਮਿਕ ਦਰਸ਼ਨ ਹੋਣਗੇ, ਉੱਥੇ ਹੀ ਆਪਰੇਸ਼ਨ ਸਿੰਦੂਰ ਦੇ ਸਬੰਧ ਦੇ ਵਿੱਚ ਇੱਕ ਝਾਕੀ ਭਾਰਤ ਮਾਤਾ ਦੇ ਸਰੂਪ ਦੇ ਇਲਾਵਾ ਭਾਰਤੀ ਸੈਨਾ ਦੇ ਸ਼ੌਰਿਆ ਤੇ ਆਧਾਰਿਤ ਜਿਹੜੇ ਆ ਦਿਖਾਈ ਜਾਣਗੀਆਂ। ਭਾਰਤ ਦੀ ਤਿੰਨੋਂ ਸੈਨਾ ਨੂੰ ਸਨਮਾਨ ਦਿੱਤਾ ਜਾਵੇਗਾ। ਇਸ ਸਬੰਧ ਜਾਣਕਾਰੀ ਦਿੰਦਿਆਂ ਹੋਏ ਮੰਦਿਰ ਦੇ ਗੌਰਵ ਸੂਦ ਮਣੀ ਨੇ ਦੱਸਿਆ ਕਿ ਪਰਮ ਪੂਜਯ ਮਹੰਤ ਬਾਬਾ ਤਰਲੋਕੀ ਨਾਥ ਅਤੇ ਹੋਰ ਪੁਜਾਰੀਆਂ ਦੀ ਅਧਿਅਕਸ਼ਤਾ ਦੇ ਵਿੱਚ ਮੰਦਿਰ ਪਰਿਸਰ ਦੇ ਵਿੱਚ ਛੱਬੀ ਮਈ ਨੂੰ ਸ਼ਨੀ ਸ਼੍ਰੀ ਸ਼ਨੀ ਮਹਾਰਾਜ ਜੀ ਦੀ ਜਯੰਤੀ ਬੜੀ ਧੂਮਧਾਮ ਦੇ ਨਾਲ ਮਨਾਈ ਜਾਏਗੀ। ਅੰਮ੍ਰਿਤਸਰ ਤੋਂ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਹਾਂਜੀ ਬਾਬਾ ਜੀ, ਨਾਮ ਬੋਲ ਕੇ ਜਿਹੜਾ।
मेरा नाम बाबा त्रिलोकीनाथ जी है।
हाँ जी बाबा, क्या प्रोग्राम करवाया जा रहा है प्राचीन शनि मंदिर में?
यहाँ पर प्रोग्राम शनि जयंती के बारे में करवाया जाता है। हर साल की भांति इस टाइम इस साल भी शनि जयंती मनाई जा रही है। तेईस तारीख सोमवार को, तेईस तारीख शुक्रवार को शोभा यात्रा निकली जाए निकाली जाएगी, जैसे हर वर्ष निकाली जाती है। ये शोभा यात्रा यहाँ से आलू वाले कटरे, कर्माडोरी, शास्त्री मार्केट, गुरु बाजार और पीपे वाले बाजार, शक्ति नगर होती हुई आटा मंडी से सीधी हम शनि मंदिर पहुंचेगी और सोमवार को शनि जयंती बहुत बड़ी धूमधाम से मनाएगी मनाई जाएगी।
किस तारीख को शनि जयंती मनाई जाएगी?
शनि जयंती छब्बीस छब्बीस मई को मनाई जाएगी।
और संतों के लिए क्या प्रबंध किया जाता है जी, जो संगत आती है?
संतों हाँ, संतों के लिए यही प्रबंध है। वैसे दूर दूर की संगत यहाँ पर आएगी, जलंधर की भी आएगी, डब्बावाली की आएगी, बठिंडा की और कपूरथला की, कई जगह की आएगी।
कपूरथला से।
उनकी मतलब क्या है कि हमारे भक्त है, वो उनका इंतज़ाम कर रखा है, रहने का, सहने का, खाने का, पीने का, संगत के लिए इंतज़ाम कर रखा है। और संगत जब शोभा यात्रा यहाँ से निकलेगी तो जगह जगह शोभा यात्रा का स्वागत करेंगे। जितने भी दुकानदार है, जो खास खास दुकानदार है, वो सारे मतलब क्या है शोभा यात्रा का मतलब स्वागत करेंगे। और जितने भी भगत जन है वो शोभा यात्रा में बहुत ज़्यादा परिवार सहित आएंगे। और शनि जयंती वाले रोज़ तो यहाँ पर बहुत ज़्यादा भीड़ लगेगी। महाराज के केक कटेंगे, बड़े बड़े केक कटेंगे, सारे दिन भर छबील चलेगी।
ए, बाबा जी, मंदिर के बारे में बता दीजिए, कितना पुराना प्राचीन मंदिर है ये?
ये मंदिर विक्रम संवत सत्रह सौ इकसठ का बना हुआ है, तीन सौ इक्कीसवां वर्ष है। इस मंदिर को हमारे दादाजी के दादाजी थे, वो यहाँ पर एक पीपल का पेड़ था, उसके नीचे शनि आराधना करते थे। वहाँ पर लाला लोग बहुत आते थे। तो एक सेठ थे जिनका नाम था पुरुषोत्तम दास, उनके औलाद नहीं थी, उनकी उम्र साठ साल की हो गई थी। तो वो यही कहते थे पुजारी जी को, पुजारी जी मेरे लड़का हो जाए तो मैं इसको बड़ा बना दूंगा। तो महाराज की ऐसी दया हुई कि उनके लड़का हो गया, फिर इस मंदिर को बड़ा बनाया। उस टाइम में मंदिर बल्लों का था।
कार्यक्रम है, सारी जानकारी।
ਭਾਜੀ, ਪਹਿਲਾਂ ਨਾਮ ਬੋਲ ਦਿਓ ਆਪਣਾ।
ਮੈਂ ਮਨੀ ਮਹਾਰਾਜ ਦੇ ਸੇਵਾਦਾਰ ਹਾਂ, ਸ਼ਨੀ ਮਹਾਰਾਜ ਦੇ ਮੰਦਿਰ ਦੇ ਵਿੱਚ ਸੇਵਾ ਕਰਦੇ ਹਾਂ ਆਪਾਂ ਸਾਰੇ ਭਰਾ ਇਕੱਠੇ। ਹਰ ਸਾਲ ਦੀ ਤਰ੍ਹਾਂ ਤੇਈ ਤਰੀਕ ਦਿਨ ਸ਼ੁੱਕਰਵਾਰ ਸ਼ਨੀ ਮਹਾਰਾਜ ਦੀ ਸ਼ੋਭਾ ਯਾਤਰਾ ਤੇਈ ਮਈ ਦਿਨ ਸ਼ੁੱਕਰਵਾਰ ਸ਼ਨੀ ਮਹਾਰਾਜ ਦੇ ਮੰਦਿਰ ਘੰਟਾ ਘਰ ਚੌਂਕ ਤੋਂ ਦੋ ਵਜੇ ਆਰੰਭ ਕੀਤੀ ਜਾਏਗੀ। ਸਾਰੇ ਸ਼ਹਿਰ ਵਾਸੀਆਂ ਨੂੰ ਆਪਾਂ ਨਿਮੰਤਰਣ ਦਿੰਦੇ ਹਾਂ ਕਿ ਮਹਾਰਾਜ ਦੇ ਘਰ ਆਉਣ, ਮਹਾਰਾਜ ਦੀ ਸ਼ੋਭਾ ਯਾਤਰਾ ਦੇ ਵਿੱਚ ਆਪਣਾ ਯੋਗਦਾਨ ਦੇਣ ਅਤੇ ਮਹਾਰਾਜ ਦੇ ਦੀਦਾਰ ਕਰਨ, ਦਰਸ਼ਨ ਕਰਨ। ਅਤੇ ਛੱਬੀ ਤਰੀਕ ਨੂੰ ਦਿਨ ਸੋਮਵਾਰ ਸ਼ਨੀ ਮਹਾਰਾਜ ਦਾ ਜਨਮ ਦਿਨ ਹੈ, ਘੰਟਾ ਘਰ ਚੌਂਕ ਸ਼ਨੀ ਮਹਾਰਾਜ ਦੇ ਮੰਦਿਰ 'ਚ ਬੜੀ ਧੂਮਧਾਮ ਨਾਲ ਮਨਾਇਆ ਜਾਏਗਾ। ਸਾਰੇ ਸ਼ਹਿਰ ਦੇ ਵਾਸੀ, ਸਾਰੇ ਸ਼ਹਿਰ ਦੇ ਸੰਯੁਕਤ ਵਾਸੀ ਮਹਾਰਾਜ ਦੇ ਦਰਸ਼ਨ ਕਰਨ, ਸ਼ਨੀ ਮਹਾਰਾਜ ਦੇ ਮੰਦਿਰ ਆਉਣ ਅਤੇ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ ਅਤੇ ਸ਼ਨੀ ਮਹਾਰਾਜ ਉਹਨਾਂ 'ਤੇ ਕਿਰਪਾ ਕਰਨ।
ਜਿਹੜੀ ਸ਼ੋਭਾ ਯਾਤਰਾ ਕਿੰਨੇ ਵਜੇ ਕੱਢੀ ਜਾਏਗੀ, ਕਿਹੜੇ ਕਿਹੜਾ ਰੂਟ ਹੋਏਗਾ?
ਸ਼ੋਭਾ ਯਾਤਰਾ ਦਾ ਟਾਈਮ ਹੈਗਾ ਦੋ ਵਜੇ, ਸ਼ੁੱਕਰਵਾਰ ਦੋ ਵਜੇ ਤੋਂ ਆਪਾਂ ਇੱਥੋਂ ਘੰਟਾ ਘਰ ਚੌਂਕ ਤੋਂ ਸ਼ੁਰੂ ਕਰਾਂਗੇ। ਇੱਥੋਂ ਸਿੱਧਾ ਜਾਵਾਂਗੇ ਜਲਿਆਂਵਾਲਾ ਬਾਗ, ਜਲਿਆਂ ਬਾਗ ਤੋਂ ਕਰਮ ਆਪਣਾ ਆਪਾਂ ਜਲੇਬੀਆਂ ਵਾਲੇ ਚੌਂਕ ਜਾਵਾਂਗੇ।
ਕਿੰਨੇ ਵਜੇ?
ਆਲੂ ਵਾਲੇ ਕਟਰੇ ਤੋਂ ਜਾਂਦਿਆਂ ਹੋਇਆਂ ਕਰਮੋ ਡੋਰੀ ਚੌਂਕ, ਉੱਥੋਂ ਘੁੰਮ ਕੇ ਗੁਰੂ ਬਾਜ਼ਾਰ, ਗੁਰੂ ਬਾਜ਼ਾਰ ਤੋਂ ਸ਼ਕਤੀ ਨਗਰ, ਸ਼ਕਤੀ ਨਗਰ ਤੋਂ ਲੂਣ ਮੰਡੀ, ਆਟਾ ਮੰਡੀ ਹੁੰਦੇ ਵਾਪਸੀ ਆਪਾਂ ਸ਼ਨੀ ਮਹਾਰਾਜ ਦੇ ਮੰਦਿਰ ਵਾਪਸ ਆਵਾਂਗੇ ਜੀ।
ਤੇ ਜਨਮ ਦਿਨ ਤੇ ਕੀ ਵਿਸ਼ੇਸ਼ ਪ੍ਰੋਗਰਾਮ ਰਹੇਗਾ
ਜਨਮ ਦਿਨ 'ਤੇ ਵਿਸ਼ੇਸ਼ ਪ੍ਰੋਗਰਾਮ ਇਸ ਤਰ੍ਹਾਂ ਜੀ, ਮਹਾਰਾਜ ਦੇ ਗੁਣਗਾਨ ਹੋਣਗੇ ਅਤੇ ਹਰ ਸਾਲ ਦੀ ਤਰ੍ਹਾਂ ਸਾਰੇ ਸ਼ਹਿਰ ਵਾਸੀ ਮਹਾਰਾਜ ਵਾਸਤੇ ਕੇਕ ਲੈ ਕੇ ਆਉਂਦੇ ਆ ਜਨਮ ਦਿਨ ਦਾ, ਅਤੇ ਕੇਕ ਕੱਟਿਆ ਜਾਂਦਾ ਅਤੇ ਲੰਗਰ ਦਾ ਪ੍ਰਬੰਧ ਹੋਏਗਾ। ਸਾਰਾ ਦਿਨ ਮਹਾਰਾਜ ਦਾ ਗੁਣਗਾਨ ਹੋਏਗਾ।
ਤੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ?
ਸ਼ਹਿਰ ਵਾਸੀਆਂ ਨੂੰ ਸਾਡੇ ਵੱਲੋਂ, ਮੰਦਿਰ ਵੱਲੋਂ, ਪ੍ਰਸ਼ਾਸਨ ਵੱਲੋਂ ਇਹ ਮੈਸੇਜ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਸ਼ਹਿਰ ਵਾਸੀ ਮੰਦਿਰ ਦੇ ਵਿੱਚ ਮੱਥਾ ਟੇਕਣ ਆਉਣ, ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਸਰ, ਕਿੰਨੇ ਰਾਤ?
ਛੇ ਰਥ ਹੈ ਸ਼ੋਭਾ ਯਾਤਰਾ ਦੇ ਵਿੱਚ, ਅਤੇ ਸ਼ੋਭਾ ਯਾਤਰਾ ਜਿਹੜੀ ਵੀ ਕੱਢੀ ਜਾ ਰਹੀ ਹੈ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ। ਆਪਾਂ ਕਿਸੇ ਵੀ ਦੇਹਧਾਰੀ ਨੂੰ ਭਗਵਾਨ ਦਾ ਰੂਪ ਨਹੀਂ ਦੇ ਰਹੇ, ਕਿਉਂਕਿ ਬੜੀਆਂ ਸ਼ੋਭਾ ਯਾਤਰਾ ਆਪਾਂ ਦੇਖਦੇ ਹਾਂ ਜਿਹਦੇ ਵਿੱਚ ਦੇਹਧਾਰੀ ਭਗਵਾਨ ਦਾ ਰੂਪ ਦਿੱਤੇ ਹੁੰਦੇ ਆ ਬੰਦਿਆਂ ਨੂੰ। ਆਪਾਂ ਸਾਰੇ ਜਿਸ ਤਰ੍ਹਾਂ ਦਰਬਾਰ ਦੇ ਵਿੱਚ ਮਹਾਕਾਲ ਜੀ ਦੇ ਦਰਬਾਰ ਦੇ ਵਿੱਚ ਮਹਾਕਾਲ ਜੀ ਦੇ ਦਰਸ਼ਨ ਹੁੰਦੇ ਆ, ਉਹਨਾਂ ਦਾ ਸਰੂਪ ਦੇ ਦਰਸ਼ਨ ਕਰਾਂਗੇ। ਜੇ ਉਸੇ ਤਰ੍ਹਾਂ ਹੀ ਵੈਸ਼ਨੋ ਮਾਤਾ ਜੀ ਦੇ ਦਰਬਾਰ ਦੇ ਦਰਸ਼ਨ ਹੋਣਗੇ, ਚਿੰਤਪੁਰਨੀ ਮਾਤਾ ਜੀ ਦੇ ਦਰਬਾਰ ਦੇ ਦਰਸ਼ਨ ਹੋਣਗੇ, ਖਾਟੂ ਸ਼ਾਮ ਜੀ ਦੇ ਦਰਸ਼ਨ ਹੋਣਗੇ, ਮਹਾਕਾਲ ਜੀ ਦੇ ਦਰਸ਼ਨ ਹੋਣਗੇ। ਅਤੇ ਇੱਕ ਜੋ ਅੱਜ ਕੱਲ੍ਹ ਚੱਲ ਰਿਹਾ, ਜੋ ਸਾਡੀ ਇੰਡੀਅਨ ਆਰਮੀ ਨੇ ਆਪਰੇਸ਼ਨ ਸੰਦੂਰ ਕੀਤਾ, ਇੱਕ ਆਪਾਂ ਉਹਦੇ ਹਿਸਾਬ ਦੇ ਨਾਲ ਆਯੋਜਨ ਕੀਤਾ ਸ਼ਹਿਰ ਵਾਸੀਆਂ ਵਾਸਤੇ।
ਆਪਰੇਸ਼ਨ ਸੰਦੂਰ।
ਤੁਹਾਨੂੰ ਪਤਾ ਲੱਗਾ ਸੀ ਨਾ, ਮਹੰਤ ਜੀ ਦਾ ਫੋਨ ਆਇਆ ਸੀ, ਉਹੀ ਮੈਂ ਕਿਹਾ ਦਰਸ਼ਕ ਵੇਖ ਰਹੇ ਆ, ਪਤਾ ਲੱਗ ਜਾਏ ਸ਼ਹਿਰ ਵਾਸੀਆਂ ਨੂੰ ਸ਼ੋਭਾ ਯਾਤਰਾ ਦੇ ਵਿੱਚ ਕੀ ਵਿਸ਼ੇਸ਼ ਪ੍ਰਬੰਧ ਹੈ।
ਸ਼ੋਭਾ ਯਾਤਰਾ ਦੇ ਵਿੱਚ ਹਾਂ ਇੱਕ ਜਲ ਸੈਨਾ ਜਿਹੜੀ ਕੁਰੈਸ਼ੀ ਉਹਨਾਂ ਨੇ ਜਿਹੜਾ ਆਪਰੇਸ਼ਨ ਕੀਤਾ ਮੁਸਲਮਾਨ ਹੋ ਕੇ ਅਤੇ ਐਡਾ ਵੱਡਾ ਕੰਮ ਕੀਤਾ। ਨਹੀਂ ਤਾਂ ਲੋਕ ਕਹਿੰਦੇ ਆ ਮੁਸਲਮਾਨ ਸਾਡੇ ਨਾਲ ਨਹੀਂ ਹੈ, ਹਿੰਦੂ ਸਮਾਜ ਦੇ ਨਾਲ ਨਹੀਂ ਹੈ ਜਾਂ ਇੰਡੀਆ ਦੇ ਨਾਲ ਨਹੀਂ ਹੈ ਜੀ, ਪਰ ਉਹਨਾਂ ਨੇ ਇਹ ਚੀਜ਼ ਬੜੀ ਚੰਗੀ ਤਰ੍ਹਾਂ ਮਤਲਬ ਕੀਤੀ ਹੈ ਕਿ ਜੇ ਆਪਾਂ ਹਿੰਦੂ ਹਾਂ ਜਾਂ ਆਪਾਂ ਮੁਸਲਮਾਨ ਹੈ, ਇਹ 'ਚ ਕੋਈ ਲੈਣਾ ਦੇਣਾ ਨਹੀਂ ਹੈ, ਸਾਰੇ ਇੰਡੀਆ ਇਕੱਠਾ ਹੀ ਹੈ, ਸਾਰੇ ਸਮੁੱਚੀ ਦੇਸ਼ ਦੇਸ਼ ਪ੍ਰੇਮੀ ਹੈ ਅਤੇ ਬਹੁਤ ਵਧੀਆ ਆਪਰੇਸ਼ਨ ਕੀਤਾ ਅਤੇ ਇੰਡੀਆ ਨੂੰ ਸਾਰੀ ਦੁਨੀਆ ਦੇ ਵਿੱਚ ਉਹਨਾਂ ਨੇ ਨਾਮ ਇੰਡੀਆ ਦਾ ਬ- ਸੁਨਹਿਰੇ ਅਕਸ਼ਰਾਂ 'ਚ ਲਿਖਿਆ।
ਦੇਸ਼ ਪਹਿਲਾਂ।
ਮਨੀ ਜੀ, ਕਿੰਨੇ ਵਜੇ ਦਾ ਟਾਈਮ ਹੈ ਸ਼ੋਭਾ?
ਸ਼ੋਭਾ ਯਾਤਰਾ ਦਾ ਦੋ ਵਜੇ ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸ਼ੋਭਾ ਯਾਤਰਾ ਦੇ ਵਿੱਚ ਆਯੋਜਨ ਦੇ ਵਿੱਚ ਆਉਣ ਅਤੇ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ। ਅਤੇ ਇਸ ਤਰ੍ਹਾਂ ਹੀ ਸਾਡੇ ਸਾਰੇ ਰਸਤੇ ਦੇ ਵਿੱਚ ਸਾਰੇ ਭਰਾਵਾਂ ਨੇ ਮਹਾਰਾਜ ਦੀ ਸ਼ੋਭਾ ਯਾਤਰਾ ਦੇ ਖੁਸ਼ੀ ਦੇ ਵਿੱਚ ਆਪਣੇ ਆਪਣੇ ਸਥਾਨ 'ਤੇ ਲੰਗਰ ਆਯੋਜਨ ਕੀਤਾ ਹੁੰਦਾ, ਪਾਣੀ ਦਾ, ਚਾਹ ਪਾਣੀ ਦਾ ਸਾਰਾ ਪ੍ਰੋਗਰਾਮ ਕੀਤਾ ਹੁੰਦਾ। ਸਾਰੇ ਰਸਤੇ ਦੇ ਵਿੱਚ ਮਹਾਰਾਜ ਦੇ ਦੀਦਾਰ ਕਰਨ ਵਾਸਤੇ ਜਨਤਾ ਖੜ੍ਹੀ ਹੁੰਦੀ ਆ, ਫੁੱਲਾਂ ਦੀਆਂ ਵਰਸ਼ਾ ਹੁੰਦੀਆਂ ਹਰ ਸਾਲ ਦੀ ਤਰ੍ਹਾਂ। ਇਸ ਤਰ੍ਹਾਂ ਵੀ ਆਪਾਂ ਸਾਰੇ ਦੁਬਾਰਾ ਤੋਂ ਸਾਰੇ ਨਗਰ ਵਾਸੀਆਂ ਨੂੰ ਇੱਕ ਵਾਰੀ ਫੇਰ ਤੋਂ ਕਰਦੇ ਹਾਂ ਕਿ ਮਹਾਰਾਜ ਦੇ ਜਨਮ ਦਿਨ 'ਤੇ ਵੀ ਮਹਾਰਾਜ ਦੇ ਮੰਦਰ ਦੇ ਵਿੱਚ ਆਉਣ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਅਤੇ ਸ਼ੋਭਾ ਯਾਤਰਾ 'ਚ ਜਾ ਕੇ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈਕਾਰਾ ਸ਼ਨੀਦੇਵ ਮਹਾਰਾਜ ਜੀ ਕਾ, ਬੋਲ ਸਾਚੇ ਦਰਬਾਰ ਕੀ ਜੈ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸ਼ਨੀ ਦੇਵ ਦਾ
ਜੈ ਮਾਤਾ ਦੀ ਜੀ, ਜੈ ਸ਼ਨੀਦੇਵ। ਮੈਂ ਤੁਹਾਡਾ ਸ- ਸਾਰਿਆਂ ਦਾ ਲਵਿਸ਼ ਲਵ ਔਰ ਇਹ ਸਾਡੇ ਮਨੀ ਭਾਜੀ ਔਰ ਪ੍ਰਿੰਸ ਜੀ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਬਾਬਾ ਜੀ ਦਾ ਸ਼ਨੀਦੇਵ ਮਹਾਰਾਜ ਦਾ ਜਨਮ ਉਤਸਵ ਬਹੁਤ ਸ਼ਰਧਾ ਦੇ ਨਾਲ, ਬੜੀ ਧੂਮ-ਧਾਮ ਦੇ ਨਾਲ ਨੂੰ ਮਨਾਇਆ ਜਾ ਰਿਹਾ ਹੈ। ਔਰ ਜਿਹੜੀ ਵਿਸ਼ਾਲ ਭਵਯ ਸ਼ੋਭਾ ਯਾਤਰਾ ਹੈ, ਉਹ ਤੇਈ ਮਈ ਨੂੰ ਹਰ ਸਾਲ ਦੀ ਤਰ੍ਹਾਂ ਨਿਕਾਲੀ ਜਾਏਗੀ ਔਰ ਜਿਹਦੇ ਵਿੱਚ ਅ, ਇਸ ਸ਼ੋਭਾ ਯਾਤਰਾ ਦੀ ਉਡੀਕ ਜਿਹੜੀ ਹੈ ਪੂਰੇ ਅੰਮ੍ਰਿਤਸਰ ਵਾਸੀਆਂ ਨੂੰ ਹੁੰਦੀ ਹੈ, ਕਿਉਂਕਿ ਪ੍ਰਭੂ ਦੇ ਦਰਸ਼ਨ, ਮਾਤਾ ਚਿੰਤਪੁਰਨੀ ਦੇ ਦਰਸ਼ਨ, ਬਾਲਾ ਜੀ ਮਹਾਰਾਜ ਦੇ ਦਰਸ਼ਨ ਇਸ ਵਿੱਚ ਹੁੰਦੇ ਨੇ, ਸਾਰੇ ਦੇਵੀ ਦੇਵਤਿਆਂ ਦੇ ਦਰਸ਼ਨ ਇਸ ਵਿੱਚ ਹੁੰਦੇ ਨੇ। ਔਰ ਇਸ ਸਾਲ ਵੀ ਉਹ ਹੋਰ ਵੱਧ ਚੜ੍ਹ ਕੇ ਸਾਰੇ ਹਿੱਸਾ ਪਾ ਰਹੇ ਨੇ। ਔਰ ਮੇਰੇ ਵੱਲੋਂ ਐਡਵਾਂਸ ਬਾਬਾ ਜੀ ਦੇ ਜਨਮ ਦਿਨ ਦੀਆਂ ਬਹੁਤ ਸਾਰੀਆਂ ਲੱਖ ਲੱਖ ਕਰੋੜ ਕਰੋੜ ਵਧਾਈਆਂ।
ਭਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਭਗਤਾਂ ਨੂੰ ਮੈਸੇਜ ਇਹੀ ਹੈ ਕਿ ਅ, ਜਿਸ ਤਰ੍ਹਾਂ ਜੋ ਵੀ ਕਲਯੁਗ ਚੱਲ ਰਿਹਾ ਹੈ, ਅ, ਜਿਸ ਤਰ੍ਹਾਂ ਦੇ ਲੋਕ ਕਰਮ ਕਰ ਰਹੇ ਨੇ, ਬਸ ਇਹ ਜਿਹੜਾ ਭਾਜੀ ਵੱਲੋਂ, ਬਾਕੀ ਸਾਰੇ ਸੇਵਾਦਾਰਾਂ ਵੱਲੋਂ ਉਪਰਾਲਾ ਹੁੰਦਾ, ਇਸ ਵਿੱਚ ਤੁਸੀਂ ਵੱਧ ਤੋਂ ਵੱਧ ਆਓ ਔਰ ਪ੍ਰਭੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਦੀ ਜੈ ਸ਼ਨੀਦੇਵ ਮਹਾਰਾਜ।